ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Sandeep dairy farm ਤੁਹਾਡਾ ਬਹੁਤ ਬਹੁਤ welcome ਹੈ ਜੀ। ਤੇ ਬਾਈ ਸਰਵਨ ਸਿੰਘ ਕੋਲ ਪਹੁੰਚ ਚੁੱਕੇ ਆ। ਪਿੰਡ ਬਾਈ ਦਾ ਹੈਗਾ ਪੱਡੇ ਜੀ, ਜ਼ਿਲ੍ਹਾ ਗੁਰਦਾਸਪੁਰ ਦੇ ਤਹਿਸੀਲ ਬਟਾਲਾ। ਦੇਖੋ ਘੱਟੋ ਘੱਟ ਅੱਜ ਵੀ ਬਾਈ ਇਹਨਾਂ ਕੋਲ ਨਵਾਂ ਮਾਲ ਆ ਸਾਰਾ, ਤੇ ਦਸ ਗਿਆਰਾਂ ਲਗਭਗ ਮੱਝਾਂ ਹੋਣਗੀਆਂ ਜੀ। ਤੇ ਬਾਕੀ ਬਾਈ ਜੀ ਨਾਲ ਗੱਲਬਾਤ ਕਰਦੇ ਆਪਾਂ। ਬਾਈ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਸੰਦੀਪ ਜੀ, ਸਤਿ ਸ਼੍ਰੀ ਅਕਾਲ।
ਹੋਰ ਬਾਈ ਜੀ ਸਭ ਠੀਕ ਠਾਕ ਜੀ?
ਬਸ ਠੀਕ ਠਾਕ ਵਧੀਆ, ਤੁਸੀਂ ਦੱਸੋ ਜੀ, ਹੋਰ ਸਿਹਤਾਂ ਠੀਕ ਠਾਕ ਵਧੀਆ?
ਹਾਂਜੀ ਮੇਰਾ ਮੇਰਾ ਜੀ ਸਭ ਠੀਕ ਹੈ ਬਾਈ ਜੀ।
ਸਭ ਤੋਂ ਪਹਿਲਾਂ ਫਤਿਹ ਦੀ ਸਾਂਝ ਪਾਈਏ।
ਹਾਂਜੀ,
ਸਾਰੇ ਵੀਰਾਂ, ਭੈਣਾਂ, ਭਰਾਵਾਂ, ਬਜ਼ੁਰਗਾਂ ਨੂੰ, ਦੇਸਾਂ ਵਿਦੇਸਾਂ 'ਚ ਰਹਿੰਦੇ ਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।
ਪਿਆਰ ਭਰੀ ਸਤਿ ਸ਼੍ਰੀ ਅਕਾਲ।
ਆਸ ਕਰਦੇ ਹਾਂ, ਧੰਨ ਧੰਨ ਸ੍ਰੀ ਗੁਰੂ ਰਾਮਦਾਸ ਜੀ ਅੱਗੇ ਅਰਦਾਸ ਕਰਦੇ ਹਾਂ, ਪ੍ਰਮਾਤਮਾ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ ਤੇ ਤੰਦਰੁਸਤ ਹੋਵੇ।
ਬਿਲਕੁਲ ਜੀ ਬਿਲਕੁਲ, ਬਸ ਜੀ ਬਸ ਬਸ।
ਤੇ ਬਾਕੀ ਸੰਦੀਪ ਜੀ ਆਪਣਾ ਤੇ ਇੱਕੋ ਹੀ ਮੈਸੇਜ ਹੁੰਦਾ ਵਾ, ਮਾਂ ਪਿਓ ਦੀ ਸੇਵਾ ਕਰੋ, ਸਤਿਕਾਰ।
ਹਾਂਜੀ, ਬਸ ਜੀ ਬਸ ਬਸ।
ਮੈਂ ਹਰ ਵੀਡੀਓ 'ਚ ਹੋਰ ਗੱਲ ਜਿਹੜੀ ਮਰਜ਼ੀ ਭੁੱਲ ਜਾ, ਇਹ ਨਹੀਂ ਕਦੀ ਵੀ, ਕਿਉਂਕਿ ਮੈਂ ਘਰ ਘਰ ਜਾਂਦਾ।
ਬਿਲਕੁਲ। ਹਾਂਜੀ ਹਾਂਜੀ, ਇਹ ਗੱਲ ਭੁੱਲਣਾ ਹੈ ਹੀ ਨਹੀਂ। ਘਰ ਘਰ ਜਾਣਾ। ਬਿਲਕੁਲ
ਸਾਡਾ ਪੰਜਾਬੀ ਵਿਰਸੇ ਵਿੱਚ ਇਹ ਹੈ ਕਿ ਮਾਂ ਪਿਓ ਦੀ ਸੇਵਾ ਕਰੋ ਤੇ ਸਤਿਕਾਰ ਕਰੋ, ਠੀਕ ਹੈ ਨਾ, ਕਿ ਉਹਨਾਂ ਬੜਾ ਹੀ ਸਾਡੇ ਤੇ ਕਸ਼ਟ ਕੀਤਾ, ਕਿਉਂਕਿ ਬੱਚੇ ਪਾਲਣੇ ਬਹੁਤ ਔਖੇ ਆ।
ਬਿਲਕੁਲ ਬਿਲਕੁਲ ਜੀ ਬਿਲਕੁਲ ਬਿਲਕੁਲ। ਹਾਂਜੀ ਹਾਂਜੀ, ਬਹੁਤ ਔਖੇ ਔਖੇ,
ਅਮੀਰ ਅਮੀਰ ਬੰਦੇ ਵਾਸਤੇ ਕੋਈ ਗੱਲ ਨਹੀਂ, ਗਰੀਬ ਬੰਦੇ ਵਾਸਤੇ ਬੱਚੇ ਪਾਲਣੇ ਬਹੁਤ ਔਖੇ ਆ।
ਬਹੁਤ ਬਹੁਤ ਔਖੇ ਜੀ, ਔਖੇ ਆ।
ਤੇ ਜਦੋਂ ਵੀਹ ਪੱਚੀ ਸਾਲ ਮਿਹਨਤ ਕਰਕੇ ਬੱਚੇ ਪਾਲ ਲੈਂਦਾ ਤੇ ਬੱਚਾ ਆਖੇ ਵੀ ਤੁਸੀਂ ਕੀ ਕੀਤਾ, ਤੇ ਉਹ ਸਾਰੀ ਕੀਤੀ ਕਰਾਈ ਖੂਹ ਪੈ ਜਾਂਦੀ ਆ, ਉਹ ਬੰਦਾ ਸਾਰਾ ਹੀ ਸਿਸਟਮ ਵਿਗੜ ਜਾਂਦਾ, ਹਨਾ।
ਹੂੰ ਨਾ ਉਹ ਗਲਤ ਹੋ ਗਿਆ ਬਿਲ ਬਿਲ ਬਿਲਕੁਲ ਜੀ ਬਿਲਕੁਲ।
ਮਾਂ ਪਿਓ ਦੀ ਇੰਨੀ ਬੜੀ ਦੇਣ ਆ, ਜੋ ਆਪਾਂ ਪੈਦਾ ਹੁੰਦੇ ਆ ਉਦਣ ਤੋਂ ਹੀ ਉਹ ਸਾਡਾ ਖਰਚਾ ਚੁੱਕ ਲੈਂਦੇ, ਹਨਾ।
ਹਾਂਜੀ, ਇਹ ਤਾਂ ਹੈਗਾ ਬਾਈ ਬਿਲਕੁਲ।
ਤੇ ਜਦ ਤੱਕ ਅਸੀਂ ਵਿਆਹੇ ਨਹੀਂ ਜਾਂਦੇ ਉਹ ਸਾਨੂੰ ਦੇਈ ਜਾਂਦੇ, ਠੀਕ ਆ ਨਾ।
ਹਾਂਜੀ ਹਾਂਜੀ ਹਾਂਜੀ, ਬਿਲਕੁਲ ਜੀ।
ਤਾਂ ਅਸੀਂ ਪੰਜ ਸੱਤ ਸਾਲ ਮਗਰਲੇ ਸਾਂਭ ਲਈਏ ਨਾ, ਤਾਂ ਅਸੀਂ ਗਾਂਹ ਸਵਰਗਾਂ ਨੂੰ ਜਾਵਾਂਗੇ, ਹਨਾ।
ਹਾਂਜੀ, ਬਸ ਜੀ ਬਸ ਬਿਲਕੁਲ।
ਇੰਨੀ ਕੁ ਸਾਰਿਆਂ ਨੂੰ ਬੇਨਤੀ ਆ ਵੀ ਮਾਂ ਪਿਓ ਦਾ ਸੇਵਾ ਕਰਿਆ ਕਰੋ, ਸਤਿਕਾਰ ਕਰਿਆ ਕਰੋ, ਸੇਵਾ ਕਰਿਆ ਕਰੋ। ਤੇ ਬਾਕੀ ਸੰਦੀਪ ਜੀ ਮਾਲ ਵੀ ਨਵਾਂ, ਰੇਟ ਵੀ ਜਾਇਜ਼, ਅੱਜ ਸਮੇਂ ਨੂੰ ਜ਼ਿਆਦਾ ਵਧੀਆ ਰੇਟ ਵਾ, ਸਮੇਂ ਨੂੰ ਜ਼ਿਆਦਾ ਵਧੀਆ ਰੇਟ ਵਾ।
ਹਾਂਜੀ ਹਾਂਜੀ, ਚਲੋ ਚਲੋ ਠੀਕ ਹੈ ਬਾਈ ਜੀ। ਹਾਂਜੀ ਹਾਂਜੀ,
ਤੇ ਬੇਨਤੀ ਇਹ ਆ ਸੰਦੀਪ ਜੀ, ਆਹ ਝੋਟੀਆਂ ਦੋ,
ਆ ਜਾਓ। ਹਾਂਜੀ, ਲੈ ਫੜਾ ਦਿਓ ਜੀ। ਹਾਂਜੀ ਹਾਂਜੀ,
ਇਹ ਝੋਟੀਆਂ ਆਪਾਂ ਲਿਆਂਦੀਆਂ ਕਪੂਰਥਲਾ ਜ਼ਿਲ੍ਹੇ ਦੇ ਵਿੱਚੋਂ, ਉਹਨਾਂ ਹਰਿਆਣੇ ਤੋਂ ਮੰਗਾਈਆਂ ਸੀ।
ਠੀਕ ਆ ਠੀਕ ਆ।
ਨਾਮਵਰ ਬੰਦੇ ਕੋਲ ਆਨਲਾਈਨ ਮੰਗਾਈਆਂ ਸੀ, ਮਗਰ ਕੱਟੀਆਂ ਇਹਨਾਂ ਦੇ।
ਹਾਂਜੀ,
ਬੰਦੇ ਬਾਹਰ ਨਿਊਜ਼ੀਲੈਂਡ ਰਹਿੰਦੇ, ਉਹਨਾਂ ਬੰਦਾ ਰੱਖਿਆ ਸੀ ਵੀ ਚਲੋ ਨਾਲੇ ਘਰ ਸਾਂਭੂ ਨਾਲੇ ਦੁੱਧ ਪਾਈ ਜਾਊ।
ਬਿ ਬਿਲਕੁਲ ਠੀਕ ਆ।
ਕੱਟੀਆਂ ਦੋਵਾਂ ਦੇ ਮਗਰ ਆ, ਕਰੀਬ ਡੇਢ ਡੇਢ ਮਹੀਨੇ ਦਾ ਸੂਆ ਹੋਊਗਾ, ਪੌਣੇ ਦੋ ਦਾ ਵੀ ਕਿਸੇ ਦਾ ਹੋ ਸਕਦਾ।
ਹਾਂ ਹਾਂਜੀ ਹਾਂਜੀ ਹਾਂਜੀ।
ਡੇਢ ਮਹੀਨਾ ਹੋ ਗਿਆ ਆਈਆਂ ਨੂੰ। ਤਿੰਨ ਲੱਖ ਤੇ ਸੱਠ ਹਜ਼ਾਰ ਦੀਆਂ ਲਿਆਂਦੀਆਂ ਸੀ ਉਹਨਾਂ ਨੇ ਉੱਥੋਂ ਹਰਿਆਣੇ ਚੋਂ ਤਿੰਨ ਲੱਖ ਸੱਠ ਹਜ਼ਾਰ ਦੀਆਂ।
ਅੱਛਾ, ਉੱਥੋਂ ਪਹਿਲੋਂ। ਠੀਕ।
ਪਰ ਕੱਟੀਆਂ ਦੀ ਆਹ ਦੋ ਦੰਦ ਵਾ, ਚੌਕ ਦਾ ਭੰਨਿਆ ਹੋਊ, ਕੋਈ ਨਿਕਲਿਆ ਨਹੀਂ ਹੋਊਗਾ, ਦੋ ਪਿਓਰ ਦੋ ਦੰਦ ਹੋਊਗੀ।
ਹਾਂਜੀ, ਠੀਕ ਆ।
ਆਹ ਦੂਜਾ ਸੂਆ ਕੱਟੀ ਆ।
ਆ ਜਾਓ ਫਿਰ, ਇੱਧਰ ਹੀ ਆ ਜਾਓ। ਦੁੱਧ ਬਾਜੀ ਕਿੰਨਾ?
ਸੰਦੀਪ ਜੀ ਇਹ ਦੋ ਮਹੀਆਂ ਕੋਲੋਂ ਪਹਿਲਾਂ ਤਾਂ ਉਹਨਾਂ ਪੰਦਰਾਂ ਪੰਦਰਾਂ ਸੋਲਾਂ ਸੋਲਾਂ ਚੋ ਕੇ ਲਿਆਂਦਾ ਸੀ।
ਹੂੰ ਹਾਂਜੀ,
ਇਸ ਟਾਈਮ ਤੇ ਇਹਨਾਂ ਕੋਈ ਗਿਆਰਾਂ ਗਿਆਰਾਂ ਕਿਲੋ ਮਹੀਂ ਕੋ ਪੱਕਾ ਦੁੱਧ, ਪੱਕਾ, ਜੇ ਚੋਂ ਕੋਈ ਸਟਾਂਗ ਅੱਗਾ ਪਿੱਛਾ ਹੋ ਸਕਦੀ ਹੈਗੀ ਆ।
ਪੱਕਾ ਦੁੱਧ ਹੈਗਾ। ਹਾਂਜੀ
ਇੱਕ ਇਹ ਚ ਕਮੀ ਆ, ਉਹਨਾਂ ਨੂੰ ਵੀ ਪਤਾ ਨਹੀਂ ਸੀ।
ਹਾਂਜੀ ਹਾਂਜੀ,
ਆਹ ਵੇਖੋ, ਲੱਗਦਾ ਕੋਈ ਪਤਾ? ਵਿਖਾਓ।
ਅਗਲਾ ਥਣ ਜਿਹੜਾ ਨਾ, ਮੂਹਰਲਾ ਥਣ ਜਿਹੜਾ ਵਾ, ਉਹ ਮਹੀਂ ਦਾ ਥਣ ਜਿਹੜਾ ਨਾ ਘੱਟ ਜੇ, ਮਹੀਂ ਦਾ ਥਣ ਘੱਟ ਜੇ, ਕੋਈ ਮਤਲਬ ਨਹੀਂ ਸਮਝ ਆਉਂਦੀ, ਕੋਈ ਗੰਢ ਨਹੀਂ, ਕੋਈ ਨਾੜ ਨਹੀਂ, ਥਣ ਘੱਟ ਵਾ।
ਹਾਂ ਹਾਂ ਹਾਂਜੀ ਹਾਂਜੀ ਘੱਟ ਆ, ਹਾਂਜੀ ਠੀਕ ਆ। ਹਾਂਜੀ ਹਾਂਜੀ
ਆਪਾਂ ਦੇਣੀ ਆ ਮੈਂ ਦੇ ਵਿੱਚ ਵੀ ਥਣ ਹੈ ਹੀ ਨਹੀਂ, ਤਿਲ ਕਹਿ ਕੇ ਦਊਂਗਾ, ਥਣ ਪੂਰਾ ਆਊਗਾ, ਪੂਰੀਆਂ ਧਾਰਾਂ, ਕੋਈ ਗੰਢ ਕੋਈ ਨਾੜ ਨਹੀਂ ਆਊ, ਗਿਆਰਾਂ ਕਿਲੋਆਂ ਦੀ ਗਰੰਟੀ ਆਊਗੀ।
ਹੈ ਹੀ ਨਹੀਂ, ਬਸ ਤਿੱਲੇ ਕਹਿ ਕੇ ਦੇਣੀ ਆਪਾਂ। ਠੀਕ ਆ। ਲਓ ਜੀ ਤੋਰੋ। ਲਓ ਜੀ ਗਿਆਰਾਂ ਕੋਲ ਗਰੰਟੀ ਆ। ਤੇ ਵੇਖ ਲਓ ਸੱਚਾਈ ਵੇਖ ਲਓ ਬਾਈ ਨੇ ਬਿਲਕੁਲ ਦੱਸਦਾ, ਥਣ ਦਾ ਪਰ ਪਤਾ ਨਹੀਂ ਲੱਗਦਾ ਬਿਲਕੁਲ ਵੀ।
ਆ ਵੇਖ, ਤੇ ਪਝੱਤਰ ਹਜ਼ਾਰ ਦੀ ਮੈਂ ਉਦਾਂ ਹੀ ਆ, ਵਜਨ ਵੇਖ ਲਾ, ਲੰਬਾਈ ਵੇਖ ਲਾ ਮੈਂ ਦੀ, ਜੇ ਪਝੱਤਰ ਤੋਂ ਘੱਟ ਉਦਾਂ ਵੇ ਤੇ ਜੋ ਮਰਜ਼ੀ ਕਹਿ ਦੇ।
ਬਿਲਕੁਲ ਬਿਲਕੁਲ ਹੈ- ਹੈਗੀ ਹੈ- ਹੈਗੀ ਬਾਈ ਜੀ, ਹੈਗੀ ਆ। ਹਾਂਜੀ ਆ ਜਾਓ ਆ ਜਾਓ ਜੀ, ਆ ਜਾਓ।
ਉਹ ਬਲਵੀਰ ਸੋਟਾ ਲੈ ਕੇ ਅੱਗੇ ਖੜੇ ਹੋ ਜਾ।
ਆ ਦੇਖੋ ਜੀ ਕਰੋ ਵੇਖੋ।
ਵਜਨ ਵੇਖ ਲਾ ਮੈਂ ਦਾ, ਜਿੰਨੇ ਪੈਸੇ ਦੇ ਮੰਗਣੇ ਆ ਨਾ, ਜਦੋਂ ਮਰਜ਼ੀ ਵੇਚੀ ਜਾ ਓਨੇ ਪੈਸਿਆਂ ਦੀ, ਤੇ ਟੌਪ ਦੀ ਕੱਟੀ ਹੋਊਗੀ, ਠੀਕ ਆ ਨਾ।
ਬਿਲਕੁਲ ਹਾਂਜੀ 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 ਠੀਕ ਹੈ ਠੀਕ ਹੈ ਬਿਲਕੁਲ
ਤੇ ਕੱਟੀ ਦੀ ਵੀ ਦੱਸ ਦੂੰਗਾ ਵੀ ਕਿਹੜੇ ਸੀਮਨ ਦੀ ਆ, ਉਹਨਾਂ ਸੀਮਨ ਵੀ ਮੈਨੂੰ ਨਾਲ ਦਿੱਤੇ ਹੈਗੇ।
ਬਿਲਕੁਲ। ਹਾਂਜੀ ਹਾਂਜੀ ਹਾਂਜੀ
ਇਹ ਸੰਦੀਪ ਜੀ ਦਵਾਂਗੇ ਤਿਹੱਤਰ ਹਜ਼ਾਰ ਰੁਪਈਏ ਦੀ, ਪੰਜ ਸੌ ਛੋੜ ਹੋਊ, ਸਾਢੇ ਬਹੱਤਰ ਦੀ।
ਠੀਕ ਆ। ਸਾਢੇ ਬਹੱਤਰ ਦੇ।
ਸਾਰੀਆਂ ਮਈਆਂ ਦਾ ਰੇਟ ਫਿਕਸ ਹੋਊਗਾ। ਮੇਰਾ ਵੀਰ ਕੋਈ ਹਜ਼ਾਰ ਪੰਜ ਸੌ ਵਾਸਤੇ ਜਿਹਨੇ ਅੱਗੇ ਪਿੱਛੇ ਕਰਨੇ ਨਾ, ਅੱਜ ਤਿੰਨ ਤਰੀਕ ਵਾ, ਰਾਤ ਨੂੰ ਭਾਵੇਂ ਬਾਰਾਂ ਵਜੇ ਤੱਕ ਫੋਨ ਕਰੋ, ਇੱਕ ਵਜੇ ਤੱਕ, ਜਦੋਂ ਮਰਜ਼ੀ ਕਰੋ, ਠੀਕ ਵਾ ਨਾ।
ਹਾਂਜੀ ਬਿਲਕੁਲ ਜੀ, ਬਿਲਕੁਲ ਬਿਲਕੁਲ ਬਿਲਕੁਲ। ਤੇਰਾਂ ਤੇਰਾਂ ਜੀ ਅੱਜ, ਤੇਰਾਂ ਜੀ।
ਅੱਜ ਅੱਜ ਤੇਰਾਂ ਨਾ, ਆ ਤੇਰਾਂ ਤਰੀਕ ਅੱਜ ਮੰਗਲਵਾਰ ਆ, ਮੰਗਲਵਾਰ ਹੀ ਹੋਣਾ ਅੱਜ, ਹੂੰ ਆ ਵੀਰਵਾਰ, ਅੱਜ ਹੀ ਵੀਡੀਓ ਪੈ ਜਾਣੀ ਆ, ਅੱਜ ਇਹਦੀ ਵੀਡੀਓ ਪੈ ਜਾਣੀ ਹੈਗੀ ਆ ਤੇਰਾਂ ਤਰੀਕ, ਅੱਜ ਹੀ ਵੀਡੀਓ ਪੈ ਜਾਣੀ ਹੈਗੀ ਆ।
ਹਾਂਜੀ ਹਾਂ ਆ ਹਾਂਜੀ ਅੱਜ ਹੈਗਾ ਜੀ। ਨਹੀਂ ਜੀ ਨਹੀਂ, ਅੱਜ ਵੀਰਵਾਰ ਆ। ਹਾਂਜੀ ਹਾਂਜੀ ਅੱਜ ਹੀ ਪੈ ਜਾਣੀ ਬ- ਬ- ਹਾਂਜੀ ਹਾਂਜੀ
ਦਸ ਵਜੇ ਫੋਨ, ਗਿਆਰਾਂ ਵਜੇ, ਬਾਰਾਂ ਵਜੇ, ਦਿਨ ਰਾਤ ਕਰੋ।
ਜਦੋਂ ਮਰਜ਼ੀ ਬਿਲ- ਬਿਲਕੁਲ।
ਤੇ ਗੱਲ ਇਹ ਆ ਵੀ ਬਹੱਤਰ ਵਾਲਾ ਨਾ ਕਰੇ ਮੇਰਾ ਵੀ, ਸਾਢੇ ਬਹੱਤਰ ਦੀ ਦੇਣੀ ਆ ਤੇ ਉਹੋ ਹੀ ਫੋਨ ਕਰੇ, ਬਹੱਤਰ ਵਾਲਾ ਨਾ ਮੇਰਾ ਵੀਰ ਕਰੇ।
ਹਾਂਜੀ ਆ ਬਿਲਕੁਲ ਜੀ। ਨਹੀਂ ਰੇਟ ਹੀ ਪਹਿਲੇ ਜਾਇਜ਼ ਹੈ ਜੀ। ਹਾਂਜੀ ਚਲੋ ਚਲੋ ਠੀਕ ਹੈ ਆ।
ਇਹ ਦੋ ਦੰਦ ਕੱਟੀ ਆ, ਇਹਦਾ ਤੇ ਉਹਦਾ ਸੂਆ ਸੇਮ ਹੀ ਆ, ਬਰਾਬਰ ਹੀ।
ਹਾਂਜੀ ਸੇਮ ਹੀ ਆ।
ਇੱਧਰ ਵਿਖਾਇਓ ਅੱਗਿਓਂ।
ਹਾਂਜੀ ਆ ਬਾਜੀ ਬੰਦ ਬੰਦ ਕਰ ਲਓ।
ਇੱਕ ਕਰਾਂ ਸੰਦੀਪ ਜੀ ਗਿਆਰਾਂ ਕਿਲੋ ਪੱਕੇ ਲੇਵੇ ਦੀ ਮੈਂ ਵਾਂ।
ਇਹਦੇ ਥੱਲੇ ਵੀ ਗਿਆਰਾਂ ਕਿਲੋ। ਹਾਂਜੀ ਤੇ ਮਾੜਾ ਵਿਖਾਓ ਜੀ ਸਿੰਗ ਸੁੰਗ ਇਹਦਾ ਵੀ।
ਇੱਕ ਕਰਾਂ ਸਿੰਗ, ਇੱਕ ਸਿਰ ਤੋਂ ਲਾ ਕੇ ਪੈਰਾਂ ਤੱਕ ਕਿਤੇ ਹੱਥ ਨਹੀਂ ਰੱਖਣ ਦਿੰਦੀ ਹੈ।
ਨਹੀਂ ਰੱਖਿਆ ਬਿਲਕੁਲ। ਲਓ ਜੀ ਦਿਖਾਓ ਕੁਆਲਿਟੀ ਦੇਖੋ ਐ।
ਵੇਖਿਓ ਸਿੰਗ ਮਾੜਾ ਜਿਹਾ,
ਚਲੋ ਤੋਰੋ।
ਥੋੜੀ ਜਿਹੀ ਡਰਦੀ ਜੇ ਕੈਮਰੇ ਤੋਂ, ਕੈਮਰੇ ਤੋਂ।
ਵੱਡੀ ਝੋਟੀ ਪੂਰੀ ਜੀ ਤੇ ਥੋੜੇ ਬਹੁਤੇ ਵਾਲ ਹੀ ਸਮਝ ਲਓ।
ਲੰਬਾਈ ਵੇਖਿਓ ਕੱਟੀ ਦੀ, ਇੱਕ ਕਰਾਂ ਲੰਬਾਈ ਵੇਖੋ ਕੱਟੀ ਆ।
ਹਾਂ ਲੰਬਾਈ ਪੂਰੀ ਬਾਈ ਜੀ, ਮੈਂ ਹੀ ਬੜੀ ਚੰਗੀ।
ਮੋੜ ਲਿਆ, ਮੋੜ ਲਿਆ,
ਆ ਜਾਓ ਆ ਜਾਓ ਆ ਜਾਓ। ਹੌਲੀ ਹੌਲੀ ਹੌਲੀ।
ਥੋੜੀ ਕੈਮਰੇ ਤੋਂ ਡਰਦੀ ਬਸ, ਹੋਰ ਕੁਛ ਨਹੀਂਗਾ ਮੈਂ, ਬਸ ਕੋਈ ਗੱਲ ਨਹੀਂ ਹੈ।
ਦੋਵਾਂ ਮਗਰ ਕੱਟੀਆਂ ਹੀ ਬਾਈ ਜੀ, ਕੱਟੀਆਂ ਦੋਵਾਂ ਮਗਰ।
ਦੋ ਮਗਰ ਕੱਟੀਆਂ ਤੇ ਦੋ ਦੀ ਕੱਟੀਆਂ ਦਾ ਰਿਕਾਰਡ ਮਿਲੂਗਾ।
ਚਲੋ ਠੀਕ ਆ।
ਤੇ ਐਡੀ ਲੰਬਾਈ ਮਹੀਂ ਦੀ, ਉਚਾਈ ਮਹੀਂ ਦੀ, ਮਤਲਬ ਕਿਸੇ ਪਾਸਿਓਂ ਵੀ ਪਿੱਠ ਸਿੰਗ ਕਿਤੇ ਵੀ ਹੱਥ ਨਹੀਂ ਧਰਨ ਦਿੰਦੀ, ਕਿਤੇ ਵੀ ਹੱਥ ਨਹੀਂ ਧਰਨ ਦਿੰਦੀ ਮੈਂ।
ਬਿਲਕੁਲ ਜੀ। ਹਾਂਜੀ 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 ਬਿਲਕੁਲ।
ਤੇ ਗਿਆਰਾਂ ਹੀ ਕਿਲੋ ਦੁੱਧ ਇੱਕੋ ਤੇ ਗਿਆਰਾਂ ਹੀ ਇੱਕੋ ਹੋਊਗਾ, ਕਿਤੇ ਸੌ ਗ੍ਰਾਮ ਅੱਗਾ ਪਿੱਛਾ ਹੋ ਸਕਦਾ, ਪਾਈਆ ਚ ਨਹੀਂ ਹੋਊ, ਦੋ ਸੌ ਢਾਈ ਸੌ ਗ੍ਰਾਮ ਚ ਨਹੀਂ ਹੋਊਗਾ।
ਹਾਂਜੀ ਚਲੋ ਠੀਕ ਬਸ ਠੀਕ ਆ।
ਇਹ ਦਵਾਂਗੇ ਇੱਕ ਲੱਖ ਬਾਰਾਂ ਹਜ਼ਾਰ ਮੁੱਲ ਹੋਊਗਾ ਤੇ ਪੰਜ ਸੌ ਰੁਪਈਆ ਛੋੜ।
ਛੋੜ।
ਤੇ ਜੇ ਕੱਟੀਆਂ ਵਿਖਾ ਦਈਏ ਬਾਅਦ ਵਿੱਚ ਪਤਾ ਕੀ ਹੋਣਾ ਵੀ ਬੱਚੇ ਇਹਨਾਂ ਦੇ ਅਸੀਂ ਵੇਖੇ ਨਹੀਂ, ਸਿਰੇ ਦੀਆਂ ਕੱਟੀਆਂ ਜੇ ਉਹਨਾਂ ਦੁੱਧ ਛੱਡ ਕੇ ਪਾਲੀਆਂ, ਜੈਡ ਬਲੈਕ ਕੱਟੀਆਂ ਵੇਖ, ਦੁੱਧ ਦੀਆਂ ਪਲੀਆਂ ਵਾ।
ਚਲੋ ਆ ਜਾਓ ਵਿਖਾ ਦੀ ਵਿਖਾ। ਆਹ ਕੱਟੀਆਂ ਨਾ ਦੋਵਾਂ ਦੀਆਂ। ਹਾਂ ਜੈਡ ਬਲੈਕ ਹੀ ਹੈ ਜੀ ਬਾਈ ਕੱਟੀਆਂ। ਬਿਲਕੁਲ ਆ ਹੂੰ ਠੀਕ ਹੈ।
ਆਹ ਵੇਖ ਲਓ ਦੋਵੇਂ ਬੱਚੇ, ਦੋਵੇਂ ਦੁੱਧ ਦੀਆਂ ਪਲੀਆਂ ਹੈਗੀਆਂ ਜੀ।
ਚਲੋ ਆ ਜਾਓ।
ਤੇ ਆਹ ਬਾਈ ਜੀ ਫਿਰ
ਇਹ ਸੰਦੀਪ ਜੀ ਪਹਿਲਣ ਕੱਟੀ, ਪਰਸੋਂ ਸੂਈ, ਬਟਨਾਂ ਵਾਲਾ ਲੇਵਾ ਆ ਹੀ ਇਹਦਾ ਬੱਚਾ, ਪਰਸੋਂ ਸੂਈ ਆ, ਆ ਬੱਚਾ ਵਾ।
ਸੂਈ। ਅੱਛਾ, ਹਾਂਜੀ ਹਾਂਜੀ, ਹੂੰ,
ਇਹਦੀ ਕੁਦਰਤੀ ਨਹੀਂ ਤੇ ਪਹਿਲਣਾ ਜਿਹੜੀਆਂ ਦੋ ਤਿੰਨ ਕਿਲੋ ਤੋਂ ਚਾਰ ਤੋਂ ਸਟਾਰਟ ਕਰਦੀਆਂ ਸਾਰੀਆਂ ਭਾਵੇਂ ਵੱਡੀਆਂ ਵੀ ਹੋਣ, ਇਹਦੇ ਕੋਲ ਨੌ ਦਸ ਕਿਲੋ ਬੋਲਾ ਹੋਊਗਾ।
ਹਾਂਜੀ ਹਾਂਜੀ,
ਅੱਜ ਸਾਰੀ ਖਾਲੀ ਕੀਤੀ ਆ, ਸਟਾਰਟਿੰਗ ਐਡੀ ਟੌਪ ਦੀ ਆ, ਇੰਨੇ ਟੌਪ ਦੀ ਆ।
ਹੂੰ, ਸਟਾਰਟਿੰਗ ਹੀ ਨਹੀਂ ਟੌਪ। ਚਲੋ ਜੀ ਤੋਰੋ।
ਖੋਲਿਓ, ਮਤਲਬ ਕੱਟੀ ਦਾ ਕੋਈ ਲੇਖਾ ਹੀ ਨਹੀਂ ਇਹਦਾ ਵੀ।
ਲਓ ਜੀ, ਪਹਿਲਾ ਸੂਆ ਜੀ, ਤੇ ਇਹ ਵੀ ਦੇਖੋ ਕਰਾਂ ਦੀ
ਵੇਖ ਕੇ ਕਰਾਂ ਸਿੰਘ ਸੁੰਗ ਸੰਦੀਪ ਜੀ, ਵੇਖ ਕੇ ਕਰਾਂ ਜਿਆਦੀ ਖੁੱਲੀ ਛੱਡੀ ਕੱਟੀ ਉਹਨਾਂ ਕਿ ਜਿਆਦੀ ਰੀਝ ਨਾ ਪਾਲੀ ਆ।
ਐ ਜੱਤ ਵਾਲੀ ਝੋਟੀ ਆ। ਤੋਰੋ। ਨਹੀਂ ਠੀਕ ਹੈ ਜੀ, ਆਹ ਦੇਖੋ ਜੀ।
ਤੇ ਵੇਖ ਸੰਦੀਪ ਜੀ, ਇੱਕ ਵਾਰ ਲੇਵਾ ਤੇ ਵਿਖਾ, ਵੇਖ ਥਣ ਥੁਣ ਬਹੁਤ ਸਪੈਸ਼ਲ ਲੱਗਾ,
ਨਹੀਂ ਠੀਕ ਹੈ ਬਾਈ ਜੀ, ਆ ਜਾਓ ਜੀ, ਆ ਬਸ ਠੀਕ ਹੈ ਜੀ। ਹਾਂਜੀ ਫਿਰ ਭਾਜੀ,
ਜਿਆਦੀ ਕੰਮ ਦੀ ਕੱਟੀ ਆ। ਇਹ ਸੰਦੀਪ ਜੀ ਇੱਕ ਲੱਖ ਤੇ ਚਾਰ ਹਜ਼ਾਰ ਦੀ ਦੇਵਾਂਗੇ, ਪੰਜ ਸੌ ਛੋੜ ਹੋਊ, ਇੱਕ ਲੱਖ ਸਾਢੇ ਤਿੰਨ ਹਜ਼ਾਰ ਦੀ ਕੱਟੀ ਹੋਊਗੀ।
ਹਾਂਜੀ, ਚਲੋ ਠੀਕ ਹੈ, ਠੀਕ ਹੈ ਭਾਜੀ, ਹਾਂ ਚਲੋ ਠੀਕ ਹੈ।
ਤੇ ਸਟਾਰਟਿੰਗ ਨੌ ਦਸ ਦੀ ਆ, ਤਾਜੀ ਪਰਸੋਂ ਸੂਈ ਆ। ਆ ਜਾਓ ਜੀ।
ਆਹ ਬਾਈ ਜੀ ਇਹ ਇਹ ਗੱਭਣਾ ਜੀ?
ਇਹ ਸੰਦੀਪ ਜੀ ਤੀਜਾ ਸੂਆ ਨਾ ਸੂਈ, ਵੇਖ ਇੱਕ ਰਾ ਲੇਵਾ ਅੱਗਿਓਂ ਵਿਖਾਓ, ਸਿੰਘ ਵਿਖਾਓ, ਵੱਡੀ ਮੈਂ ਤਾਜੀ ਮੈਂ।
ਅਜੇ ਵੀ ਸੂਈ। ਵਾਹ ਜੀ, ਆ ਆ ਦੇਖ, ਵਾਹ ਠੀਕ ਹੈ ਜੀ। ਹਾਂਜੀ,
ਇਹ ਸੰਦੀਪ ਜੀ ਖਲੋ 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 ਇੱਕ ਮਿੰਟ ਖਲੋ ਜਾ ਖਲੋ ਜਾ, ਸਾਰਾ ਕੁਛ ਇਹਦੇ ਡਿਟੇਲ ਦੱਸੀ ਹੋਵੇ ਨਾ ਮੁੜ ਕੇ।
ਖੜ ਜਾਓ, ਖੜ ਜਾਓ। ਹਾਂ ਹਾਂਜੀ ਹਾਂਜੀ
ਇਹ ਸੰਦੀਪ ਜੀ ਆ ਜਿਹੜਾ ਇਹਦਾ ਪਰਲਾ ਕਵੈਣੀ ਵਾਲਾ ਥਣ ਵਾ ਨਾ,
ਹਾਂਜੀ ਹਾਂਜੀ, ਮਾਰ ਦੋ ਛੱਟੇ।
ਉਹ ਛੱਟਾ ਮਾਰਦਾ ਮਾੜਾ ਜਿਹਾ ਮਾਰਦਾ, ਪਤਾ ਕਿਉਂ ਆ?
ਹਾਂਜੀ,
ਉਹ ਸਮਝ ਨਹੀਂ ਆਉਂਦੀ, ਉਹ ਲੱਗਦਾ ਛੱਟਾ ਵਾ, ਇਹ ਚ ਮਾੜਾ ਜਿਹਾ ਸਰੂ ਆ, ਸਮਝ ਨਹੀਂ ਆਉਂਦੀ, ਸਰੂ ਦਾ ਕਰਕੇ ਛੱਟਾ ਮਾਰਦਾ।
ਹਾਂ, ਹੂੰ, ਛਿੱਟਾ ਮਾਰਦਾ। ਹਾਂ ਬਿਲਕੁਲ
ਦੱਸਣਾ ਚੰਗੀ ਗੱਲ ਵਾ। ਹੁਣ ਮੈਂ ਤੁਹਾਨੂੰ ਵੀਡੀਓ ਤੇ ਦੱਸਤਾ, ਦੁਬਾਰਾ ਫੋਨ ਨਹੀਂ ਕਰਨਾ ਵੀ ਮੈਨੂੰ ਸੱਟੇ ਵਾਲੀ ਮਿਲੀ ਆ, ਠੀਕ ਆ ਨਾ?
ਬਿਲਕੁਲ ਬਿਲਕੁਲ ਜੀ, ਬਿਲਕੁਲ ਹਾਂਜੀ।
ਮੁੱਲ ਛੱਟੇ ਵਾਲਾ ਕਰਨਾ।
ਚਲੋ ਚਲੋ ਠੀਕ, ਖੋਲੋ ਜੀ, ਇਹ ਵੀ ਖੋਲੋ ਕਰਾ ਦੇ।
ਖੋਲੋ, ਪੂਰੀ ਵੱਡੀ ਮੈਂ ਵਾਂ, ਪੂਰਾ ਸਿਰਾ ਮੈਂ, ਤੀਜਾ ਸੂਆ, ਦੁੱਧ ਬਾਰਾਂ ਕਿਲੋ ਦੇ ਕਰੀਬ ਆਊ ਮੈਂ ਕੋਲ, ਅਜੇ ਵੀ ਦੋ ਕਿਲੋ ਮੈਂ ਦੁੱਧ ਵਧਾਊ।
ਤਾਂ ਬਾਈ ਜੀ ਦੁੱਧ ਕਿੰਨਾ ਜੀ? ਬਾਰਾਂ ਕਿਲੋ ਲਗਭਗ ਦੁੱਧ ਹੋਣਾ ਜੀ। ਲਓ ਵੱਡੀ ਵੱਡੀ ਮੈਂ ਪੂਰੀ।
ਵੱਡੀ ਮੈਂ ਕੱਟੀ ਮਗਰ।
ਹਾਂ ਲਓ ਜੀ, ਆ
ਇੱਕ ਰਾਂ ਇੱਕ ਰਾਂ ਮਹੀਂ ਦੀ ਲੰਬਾਈ ਚੜਾਈ ਵੇਖ ਲਓ, ਇੱਕ ਰਾਂ ਲੰਬਾਈ ਵੇਖ ਲਾ।
ਤੋਰ ਤੋਰ। ਨਹੀਂ ਬਹੁਤ ਚੰਗੀ ਮੈਂ ਜੀ। ਹੂੰ,
ਇੱਕ ਲੱਖ ਸੰਦੀਪ ਜੀ ਵੀਹ ਦੀ ਮੈਂ ਵੇਚ ਸਕਦੇ ਆ,
ਬਿਲਕੁਲ ਬਿਲਕੁਲ ਜੀ। ਲੈ ਚਲੋ। ਹਾਂਜੀ,
ਮਗਰ ਕੱਟੀ।
ਕੱਟੀ ਮਗਰ। ਤੇ ਬਾਈ ਜੀ ਫਿਰ ਇਹਦੀ ਕੀਮਤ ਆ?
ਇਹਦੀ ਸੰਦੀਪ ਜੀ ਅਠਾਸੀ ਹਜ਼ਾਰ ਕੀਮਤ ਵਾ, ਪੰਜ ਸੌ ਸੋੜ ਸਾਢੇ ਸਤਾਸੀ ਹਜ਼ਾਰ ਦੀ ਮੈਂ ਹੋਣੀ ਆ।
ਹੂੰ,
ਸਰੂ ਦੱਸਤਾ, ਉਹਦਾ ਫੋਨ ਨਹੀਂ ਕਰਨਾ।
ਬਿਲਕੁਲ, ਬਸ ਜੀ ਬਸ।
ਉੱਦਾਂ ਟੌਪ ਦੀ ਚਵਾਈ, ਕੋਈ ਗੱਲ ਨਹੀਂ, ਕੋਈ ਨਹੀਂ।
ਚਲੋ ਤੇ ਆਹ ਜੀ।
ਇੱਧਰ ਇੱਧਰ ਵੇਖ ਸੰਦੀਪ ਜੀ, ਇਹ ਤੀਸਰਾ ਸੂਆ ਮੈਂ ਆ।
ਹਾਂ
ਇੱਕ ਵਾਰ ਮਗਰ ਖਲੋ ਕੇ ਵੇਖ ਲਾ ਵੀ ਮੈਂ ਕੀ ਆ ਤੇ ਥਣ ਕੀ ਲੱਗਾ ਇਹਨੂੰ।
ਨਹੀਂ ਠੀਕ ਹੈ ਬਾਈ ਜੀ ਫਿਰ।
ਜਿਆਦੀ ਅੱਤ ਵਾ, ਸਾਂਭੀ ਨਹੀਂ, ਸਾਡੇ ਘਰੋਂ ਮੈਂ ਹੀ ਗਈ ਆ।
ਹਾਂ,
ਤੀਜਾ ਸੂਆ ਗਰੰਟੀ ਨਾਲ ਮੈਂ ਵਾਂ। ਉਹਨਾਂ ਦਾ ਗੋਹਾ ਹੀ ਇੰਨਾ ਮਹੀਂ ਤੇ ਚਾੜਿਆ ਸੀ ਨਾ, ਅਸੀਂ ਦਿਹਾੜੀ ਗੋਹਾ ਹੀ ਲਾਉਂਦੇ ਰਹੇ।
ਹੂੰ
ਇੱਕ ਮਿੰਟ, ਪੱਕੇ ਬੰਨੀ ਸੀ ਤੇ ਇਹਦਾ ਕਰਕੇ ਆਹ ਗੋਡਾ ਥੋੜਾ ਜਿਹਾ ਸੁੱਜਾ ਜੇ, ਪੱਕੇ ਰਹੀ ਜੇ।
ਹੂੰ ਹੂੰ, ਹਾਂਜੀ
ਇਹ ਹੁਣ ਵੇਖ ਲੈਣਾ ਫੋਨ ਤੇ, ਤੇ ਲੇਵਾ ਵੇਖ ਲਓ ਇੱਕ ਵਾਰਾਂ ਵੀ ਆਹ ਕੀ ਲੱਗੀ ਚੀਜ਼।
ਹਾਂਜੀ, ਨਹੀਂ ਠੀਕ ਹੈ ਬਾਈ ਜੀ ਫਿਰ।
ਅੱਠ ਤੋਂ ਨੌ ਕਿਲੋ ਦੁੱਧ ਆਊ, ਤਾਜੀ ਸੂਈ ਆ ਤੇ ਕੱਟੀ ਮਗਰ ਚ।
ਹਾਂਜੀ, ਚਲੋ ਖੋਲੋ ਜੀ।
ਚਲੋ ਤੋਰੋ ਤੋਰੋ।
ਲਓ ਜੀ।
ਸੰਦੀਪ, ਸਾਰੀ ਡਿਟੇਲ ਦੱਸਣੀ ਚੰਗੀ ਹੁੰਦੀ ਆ।
ਨਹੀਂ ਬਿਲਕੁਲ ਬਿਲਕੁਲ ਬਾਈ ਜੀ, ਆਪਾਂ ਵੇਖੇ ਤਾਂ ਹੀ ਕਿੱਥੇ ਕਿੱਥੇ ਕਿੰਨਾ ਟਾਈਮ ਹੋ ਗਿਆ ਕੰਮ ਕਰਦੇ ਨੂੰ, ਤੇ ਜੇ ਸਚਾਈ ਤਾਂ ਹੀ ਚੱਲੀ ਜਾਂਦੇ ਆ।
ਆਪਾਂ ਇੰਨੇ ਚਿਰ ਪ੍ਰਮਾਤਮਾ ਦੀ ਕਿਰਪਾ ਕਦੋਂ ਦੇ ਚੱਲਣ ਡਏ ਆਪਾਂ, ਸਚਾਈ ਹੈ ਤੇ ਤਾਂ ਹੀ ਚੱਲਦੇ ਆ।
ਹਾਂਜੀ ਹਾਂ, ਬਿਲ ਬਿਲਕੁਲ ਜੀ ਬਿਲਕੁਲ।
ਲੋਕ ਹਜ਼ਾਰ ਫੋਨ ਆ ਗਿਆ, ਵੀਡੀਓ ਨਹੀਂ ਬਣਾਉਣ ਡਏ। ਵੇਖ ਲੇਵਾ ਕੱਟੀ ਕੋ
ਹਾਂ, ਆਹ ਦੇਖੋ ਜੀ, ਮਾੜੀ ਮਾੜੀ ਗੱਲ ਦੱਸੀ ਜਾਂਦੇ ਜੀ ਆਪਾਂ, ਸਰੂ ਆ ਛਿੱਟਾ ਮਾਰਦਾ ਹਨਾ।
ਲੈ ਆਓ, ਮਾੜਾ ਮਾੜੀ ਵੀ ਡਿਟੇਲ ਦੱਸੀ ਜਾਂਦੇ ਆ।
ਤੇ ਵੇਖੋ ਹੁਣ ਇਹਦੇ ਉੱਪਰ ਤਾਂ ਹੁਣ ਕੀ ਆ ਫਿਰ ਜੀ। ਤੇ ਬਾਈ ਜੀ ਫਿਰ ਇਹਦੀ ਕੀਮਤ ਆ ਸੱਠ ਹਜ਼ਾਰ ਪੰਜ ਸੌ ਛੋੜ।
ਸੱਠ ਹਜ਼ਾਰ ਕੀਮਤ ਵਾ, ਪੰਜ ਸੌ ਛੋੜ, ਸਾਢੇ ਉਨਾਹਠ ਹਜ਼ਾਰ ਦੀ ਮੈਂ ਹੈਗੀ ਆ।
ਚਲੋ ਠੀਕ ਹੈ ਬਾਈ ਜੀ।
ਇਸ ਲਈ ਇਧਰੋਂ ਵੇਖਿਓ ਆ ਵੱਛੀ ਦਾ ਅੱਗਿਓਂ
ਹੂੰ ਹੂੰ ਗੱਭਣ ਜੀ।
ਸੂਈ ਵੱਛੀ ਕੇ ਕੱਲ ਸੂਈ ਆ, ਉਹਨਾਂ ਪਰਸੋਂ ਰਾਤ ਨੂੰ ਮਤਲਬ ਉਹਨਾਂ ਨੇ ਚੋਈ ਆ ਤੇ ਕੱਲ ਸਵੇਰੇ ਸੂਪੀ ਆ।
ਅੱਛਾ, ਨਾਲਾ ਹੀ ਨਾਲਾ ਲੱਗੀ। ਹਾਂਜੀ ਹਾਂ,
ਲਿੱਸ ਜ਼ਰੂਰ ਵਾ, ਲੇਵਾ ਇਦਾਂ ਦਾ ਲੱਗ ਨਹੀਂ ਸਕਦਾ। ਘੱਟੋ ਘੱਟ ਵੀ ਨਾ ਤੇਰਾਂ ਕਿਲੋ ਦੀ ਸਟਾਰਟਿੰਗ ਆਊ ਇਹਦੀ, ਇੰਨੀ ਕੁ ਵਾ।
ਵਾਹ ਬਿਲ
ਤੇਰਾਂ ਕਿਲੋ ਜਿੰਨਾ ਵਜਨ ਨਹੀਂ ਹੋਣਾ, ਤੇਰਾਂ ਕਿਲੋ ਦੀ ਸਟਾਰਟਿੰਗ ਆ ਇਹਦੀ।
ਵਾਹ ਜੀ, ਖੋਲੋ।
ਕੱਲ ਸੂਈ ਸਵੇਰੇ ਮਨੇਰੇ
ਲਓ ਜੀ, ਵੇਖੋ ਜੀ, ਨਾੜਾ ਨੂੜਾ ਚੈੱਕ ਕਰੋ ਵੈੜ ਦੀਆਂ।
ਤੇ ਪਿਓਰ ਜਰਸੀ ਤੇ ਠੰਡੀ ਇੰਨੀ ਹੋਊਗੀ ਕੋਈ ਗੱਲ ਹੀ ਨਹੀਂ ਕਰਨ ਵਾਲੀ।
ਹਾਂ, ਆਹ ਦੇਖੋ ਜੀ, ਆਹ
ਬਸ ਚੋ ਜਿਆਦੀ ਦਿੱਤੀ ਉਹਨਾਂ ਨੇ, ਲੰਮਾ ਟਾਈਮ ਚੋਂਦੇ ਰਹੇ ਆ।
ਹਾਂਜੀ ਹਾਂ ਹਾਂਜੀ, ਆ ਜਾਓ ਜੀ।
ਖਲਾਰ ਖਲਾ ਸੰਦੀਪ, ਲੇਵਾ ਵੇਖ ਇੱਕ ਕਰ ਅੱਗਿਓਂ ਵੇਖ, ਸੰਭਾਲਿਆ ਜਾਂਦਾ ਅੱਗਿਓਂ ਕਿਤੇ ਲੇਵਾ।
ਚੰਗੀ ਬਾਜੀ ਵੈੜ ਤੇ ਲੇਬਰ ਬਾਜੀ ਹੁਣ ਸੰਭਾਲਿਆ ਨਹੀਂ ਜਾਂਦਾ। ਹਾਂ, ਨਾੜਾ ਨੂੜਾ ਵੇਖੋ ਜੀ।
ਜ਼ਿਆਦਾ ਮਤਲਬ ਸਿਰੇ ਦੀ ਵੱਛੀ ਆ, ਸਿਰਫ ਚੋ ਜ਼ਿਆਦਾ ਦਿੱਤੀ ਆ ਵੀ ਛੱਡੀ ਨਹੀਂ ਵੱਛੀ, ਸੂਆ ਵੀ ਪਿਓਰ ਦੂਜਾ ਹੋਊਗਾ।
ਹਾਂਜੀ, ਤੇ ਬਾਜੀ ਫਿਰ ਇਹਦੀ ਕੀਮਤ?
ਇਹ ਸੰਦੀਪ ਜੀ ਹੋਊਗੀ ਪੰਜਾਹ ਹਜ਼ਾਰ ਦੀ, ਪੰਜ ਸੌ ਛੋੜ ਕਰ ਦਾਂਗੇ। ਪਿੰਡੋਂ ਹੀ ਵੱਛੀ ਲਈ ਹੈਗੀ ਆ ਤੇ ਚੰਗੇ ਦੁੱਧ ਦੇ ਰਿਕਾਰਡ ਵਾਲੀ ਆ ਤੇ ਵਧੀਆ ਵੱਛੀ ਆ।
ਚਲੋ ਠੀਕ ਆ, ਚਲੋ ਆ ਜਾਓ।
ਬਾਕੀ ਮਾਲ ਉਧਰ ਹੈਗਾ, ਉਹ ਵੀ ਤੁਹਾਨੂੰ ਵਿਖਾ।
ਚਲੋ, ਅੱਛਾ ਗੱਭਣ ਉਦੋਂ ਤੋਰੋ।
ਸੂਣ ਵਾਲੀ ਬਹੁਤ ਸਿਰਾ ਝੋਟੀ, ਵਿਖਾਓ ਚਾਰ ਸਫੇਰਿਓ। ਵੇਖ ਸਿੰਘ, ਵੇਖ ਥੱਲਿਓਂ ਲੇਵਾ, ਵੱਡੀ ਝੋਟੀ ਆ, ਬਹੁਤ ਵੱਡੀ।
ਹਾਂ, ਵੱਡੀ ਮੈਂ ਪੂਰੀ ਬਾਜੀ।
ਦੋਵੇਂ ਪਾਸੇ ਲੇਵਾ ਵਿਖਾਇਓ, ਥਾਣ ਵਿੱਚ ਅੱਡਾ ਵਿਖਾਓ ਦੋਵੇਂ ਪਾਸਿਓਂ।
ਹੂੰ ਹੂੰ
ਬਸ
ਤੋਰੋ, ਉਹ ਲੈ ਚਲੋ। ਆ ਜੀ ਬਾਜੀ, ਕਿੰਨੇ ਟਾਈਮ ਲਊਗੀ ਜੀ?
ਵੇਖੋ, ਬਸ ਪੰਜ ਤੋਂ ਛੇ ਦਿਨ ਪੂਰਾ ਸਿਰਾ, ਵੱਡੀ ਥਾਣ ਟੌਪ ਦਾ, ਹਰ ਚੀਜ਼ ਕਮਾਲ ਦੀ ਲੱਗੀ ਪਈ ਆ।
ਪੰਜ ਤੋਂ ਛੇ ਦਿਨ ਹਨਾ ਜੀ। ਹਾਂਜੀ ਹਾਂਜੀ, ਬਸ ਜੀ ਬਸ ਬਸ।
ਚਲੋ ਕੋਈ ਗੱਲ ਨਹੀਂ, ਵਿਖਾ ਲਾ ਨੂੰ ਕਿਹੜੀ ਗੱਲ, ਇਹਨੂੰ ਅੰਦਰ ਹੀ ਬੰਨ ਦੇ, ਕੋਈ ਗੱਲ, ਅੰਦਰ ਬੰਨ।
ਤੇ ਬਾਜੀ ਫਿਰ ਇਹਦੀ ਬਾਜੀ ਕਿਵੇਂ ਫਿਰ?
ਇਹ ਇੱਕ ਲੱਖ ਪੰਦਰਾਂ ਹਜ਼ਾਰ ਦੀ ਦਵਾਂਗੇ, ਪੰਜ ਸੌ ਛੋੜੂ, ਇੱਕ ਲੱਖ ਚੌਦਾਂ ਹਜ਼ਾਰ ਦੀ।
ਠੀਕ ਆ, ਚਲੋ ਠੀਕ।
ਇਹ ਸੰਦੀਪ ਜੀ ਇੱਧਰ ਆਓ, ਇੱਥੇ ਲੈ ਆਓ ਵੱਛੀ ਵੀ, ਕੋਈ ਗੱਲ ਨਹੀਂ। ਇੱਧਰ ਵੇਖ ਸੰਦੀਪ ਜੀ, ਗੱਬਣ ਵੇਖ ਕਿੰਨਾ ਥਣ ਲੇਵਾ ਲੱਗਾ।
ਇਹ ਵੀ ਗੱਭਣੀ ਬਹੁਤ ਚੰਗਾ ਲੱਗਾ ਜੀ।
ਇੱਧਰ ਅੱਗਿਓਂ ਵਿਖਾ ਦਿਓ ਥਣ ਥੁਣ,
ਹੂੰ ਹੂੰ
ਬਹੁਤ ਸਿੰਗ ਸੁੰਗ ਵਿਖਾਓ। ਤੋਰੋ ਤੋਰੋ, ਹਫਤਾ ਲੈ ਜਾਣਾ।
ਲੈਣੀ ਆ ਹਫਤਾ ਹਫਤਾ ਨਾ ਭਾਜੀ ਅਜੇ। ਹੂੰ, ਆ ਜਾਓ ਜੀ,
ਕੱਟੀਆਂ ਬਹੁਤ ਚੰਗੀਆਂ, ਸਿਰ ਵੀ ਵਿਖਾ ਦਿਓ, ਪੂਰੀ ਉੱਚੀ ਲੰਮੀ। ਹਫਤਾ ਹਫਤਾ ਖੁੱਲਾ ਕੱਢਦੀਆਂ, ਲੇਵੇ ਦੀਆਂ ਖੁੱਲੀਆਂ ਥੱਲਿਓਂ।
ਲੈ ਲੈ ਜਾਣਾ ਬਾਜੀ। ਆ ਜਾਓ ਵੀਰੇ, ਆ ਜਾਓ।
ਬਸ ਦੋਵਾਂ ਦੀ ਇਕੱਠੀ ਕਰ ਦੇਣੀ ਆ।
ਤੇ ਬਾਜੀ ਫਿਰ ਇਹਦੀ ਕੀਮਤ ਆ? ਚਲੋ ਠੀਕ ਆ, ਉਹ ਵੀ ਖੋਲੋ।
ਉਹ ਵੀ ਦੂਜਾ ਸੂਆ ਵਾ, ਉਹ ਸ਼ਾਇਦ ਦਸ ਦਿਨ ਵੀ ਲੈ ਜੇ, ਪਰ ਮੈਂ ਹੀ ਬਹੁਤ ਕਮਾਲ ਦੀ ਆ।
ਠੀਕ ਆ। ਹਾਂ ਹਾਂ, ਲੇਵਾ ਲੇਵਾ ਬਹੁਤ ਚੰਗਾ ਨਾ ਜੀ।
ਲੇਵਾ ਬੜਾ ਜ਼ਬਰ ਆ, ਵਿਖਾਓ ਸਿਰ ਖੋਲੋ ਮੈਨੂੰ ਮਾੜਾ ਉਹਨੇ ਇੱਧਰ
ਖੋਲੋ ਜੀ। ਲਓ ਜੀ, ਇਹ ਵੀ ਦੇਖੋ ਕਰਾ।
ਇੱਧਰ ਇਹ ਸੰਦੀਪ ਵਿਖਾ,
ਠੀਕ ਆ,
ਡਰੇ ਨਾ ਡਰ। ਆਏ ਆਇਆ ਹੁਣੇ ਮਾਲ ਆ ਨਾ ਜੀ, ਵੇਖ ਲੇਵਾ ਥੱਲੇ ਸੰਦੀਪ ਜੀ ਕਿੰਨੀ ਚੌੜੀ ਮੈਂ ਵਾਂ।
ਧਿਆਨ ਆ ਹੁਣ ਤਾਂ ਹੀ। ਹੂੰ,
ਅਜੇ ਦਸ ਬਾਰਾਂ ਦਿਨ ਮੈਂ ਲੈਊਗੀ ਅਜੇ।
ਆ ਜਾਓ ਜੀ।
ਪੂਰਾ ਸਿੰਗ, ਹਰ ਚੀਜ਼ ਜਿਹੜੀ ਆ ਟੌਪ ਦੀ।
ਬਿਲਕੁਲ ਜੀ। ਤੇ ਬਾਜੀ ਫਿਰ ਇਹਦੀ ਕੀਮਤ?
ਇਹ ਸੰਦੀਪ ਜੀ ਦੋਵਾਂ ਦਾ, ਇਹਦਾ ਵੀ ਅੱਸੀ, ਇਹਦਾ ਵੀ ਅੱਸੀ, ਜਿਹੜਾ ਮਰਜੀ ਅੱਸੀ ਦੀ ਲੈ ਜੇ, ਜਿਹਦਾ ਨਾਂ ਜੀ ਕਰੋ ਤਿਆਰ ਹੋ ਕੇ ਅਗਲੇ ਸੂਏ ਲੈ ਜੂ।
ਠੀਕ ਆ, ਚਲੋ ਠੀਕ ਆ, ਬਸ ਠੀਕ ਆ।
ਮੁੱਲ ਦੋਵਾਂ ਦਾ ਅੱਸੀ ਅੱਸੀ ਆ।
ਚਲੋ ਤੇ ਆਹ ਜੀ।
ਆਹ ਵੈੜ ਵਾ, ਮਹੀਨੇ ਦੇ ਕਰੀਬ ਕੱਚੀ ਆ, ਫਾਰਮ ਚੋਂ ਲਈ।
ਹਾਂਜੀ। ਅੱਛਾ,
ਅੱਗੇ ਵੇਖੋ ਪਾਈਪਾਂ ਕਿੱਦਾਂ ਦੀਆਂ, ਥਣ ਕਿੰਨੇ ਕਮਾਲ ਦਾ ਤੇ ਜਾਤ ਕਿੰਨੀ।
ਹਾਂ, ਯਾਦ ਕਿੰਨੀ ਹੈ।
ਇਹ ਸੰਦੀਪ ਜੀ ਮਹੀਨਾ ਲੈ ਜਾਣਾ ਵਾ, ਪਰ ਜਿਹੜਾ ਲੈ ਗਿਆ ਮੌਜਾਂ ਹੀ ਕਰੂਗਾ ਸਾਰੀਆਂ ਗਰਮੀਆਂ।
ਹਾਂ, ਬਿਲਕੁਲ ਬਿਲਕੁਲ।
ਇੱਕ ਵਾਰ ਇਹ ਵੇਖਿਓ ਜਰਾ, ਆਹ ਵੇਖ, ਠੀਕ ਆ ਨਾ, ਕਿੰਨਾ ਸੋਹਣਾ ਮੂੰਹ ਲੱਗਾ, ਜ਼ਿਆਦਾ ਕਮਾਲ ਦੀ ਵੱਡੀ ਵੱਛੀ ਆ, ਛੋਟੀ ਨਹੀਂ ਜਰਸੀ, ਬਹੁਤ ਵੱਡੀ ਆ, ਥਣ ਥੁਣ ਵੀ ਬੜੇ ਕਮਾਲ ਦਾ।
ਲਓ ਜੀ। ਨਹੀਂ ਠੀਕ ਹੈ ਜੀ, ਠੀਕ ਹੈ, ਬਹੁਤ ਬਹੁਤ ਸੋਹਣਾ ਲੱਗਾ। ਤੋਰੋ ਜੀ। ਹਾਂ ਹਾਂ,
ਲੈ ਇੱਕ ਮਹੀਨਾ ਜਾਣਾ ਜੀ,
ਇੱਕ ਮਹੀਨਾ ਲੈ ਜਾਂਦਾ ਜੀ। ਆ ਜਾਓ ਜੀ।
ਲੈ ਆਓ ਲੈ ਆਓ।
ਤੇ ਬਾਜੀ ਫਿਰ ਇਹਦੀ ਕੀਮਤ?
ਇਹ ਸੰਦੀਪ ਜੀ ਹੁਣ ਬਵੰਜਾ ਹਜ਼ਾਰ ਦੀ, ਬਾਕੀ ਸਮੇਂ ਦਾ ਜਿੱਦਾਂ ਮਰਜ਼ੀ ਹੋ ਜੂ, ਪੰਜ ਸੌ ਛੋੜ ਕਰਾਂਗੇ, ਸਾਢੇ ਇਕਵੰਜਾ ਦੀ ਹੋ ਗਈ।
ਚਲੋ ਚਲੋ ਠੀਕ ਹੈ, ਚਲੋ ਬਸ ਠੀਕ ਹੈ,
ਇਹ ਸੰਦੀਪ ਜੀ ਇਹੋ ਹੀ ਆਪਣੇ ਕੋਲ ਮਾਲ ਵਾ, ਜਿਹੜਾ ਕਿਸੇ ਦਾ ਜੀ ਕਰੇ ਲੈ ਜੇ, ਜਿਹੜੀ ਕਿਸੇ ਨੂੰ ਚੰਗੀ ਲੱਗੇ, ਕੋਈ ਵਪਾਰੀ ਭਰਾ ਲੈ ਜੇ ਮੇਰਾ ਵੀਰ, ਕੋਈ ਘਰ ਵਾਲਾ ਲੈ ਜੇ, ਜਿਹੜਾ ਮਰਜ਼ੀ ਲੈ ਜੇ, ਇਹਨਾਂ 'ਚ ਕਮੀ ਕਿਸੇ 'ਚ ਨਹੀਂ ਗੀ, ਕਮੀ ਕਿਸੇ 'ਚ ਨਹੀਂ ਗੀ, ਜਿਹੜਾ ਜੀ ਕਰਦਾ ਲੈ ਜੇ।
ਲੈ ਜੀ। ਬਿਲਕੁਲ ਜੀ। ਹਾਂਜੀ ਹਾਂਜੀ, ਬਿਲਕੁਲ
ਤੇ ਬਾਕੀ ਨਾਂ ਤੁਹਾਡੇ ਵੀਰ ਦਾ ਸਰਵਣ ਸਿੰਘ ਜੇ, ਤੇ ਪਿੰਡ ਪੱਡੇ, ਤਹਿਸੀਲ ਬਟਾਲਾ ਤੇ ਜ਼ਿਲ੍ਹਾ ਗੁਰਦਾਸਪੁਰ, ਠੀਕ ਆ ਨਾ।
ਠੀਕ ਹੈ। ਚਲੋ ਬਿਲਕੁਲ
ਇਹ ਆਪਣੇ ਕੋਲ ਮਾਲ ਵਾ। ਤੇ ਬਾਕੀ ਮੇਰਾ ਵੀਰ ਫੋਨ ਤੁਹਾਡੇ ਬਹੁਤ ਆਏ ਵੀਡੀਓ ਵਾਸਤੇ, ਬਹੁਤ ਸੱਜਣਾ ਦੇ ਆਏ ਆ, ਮਾਲ ਘੱਟ ਮਿਲਦਾ, ਬੜਾ ਔਖਾ ਇਕੱਠਾ ਕਰਨਾ ਪੈਂਦਾ, ਕੋਈ ਮਾਲ ਤੇਜ਼ ਵਾ।
ਮਿਲਦਾ, ਬਿਲਕੁਲ ਬਿਲਕੁਲ ਜੀ।
ਹੁਣ ਮੇਰਾ ਵੀਰ ਜਿਹੜਾ ਜੀ ਕੀਤਾ, ਜਿਹਦੀ ਕਿਸਮਤ ਹੋਇਆ ਉੱਥੇ ਚਲੇ ਜਾਣਾ ਇਹਨੇ, ਠੀਕ ਆ ਨਾ।
ਚਲੋ ਠੀਕ ਹੈ ਜੀ।
ਤੇ ਬਾਕੀ ਮੇਰਾ ਵੀਰ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ, ਸੋਹਣੇ ਸੋਹਣੇ ਕਮੈਂਟ ਕਰਿਆ ਕਰੋ, ਅਸੀਂ ਫੇਰ ਤੁਹਾਡੇ ਨਾਲ ਜੁੜੇ ਰਹੀਏ।
ਬਸ ਜੀ ਬਸ, ਸਤਿ ਸ਼੍ਰੀ ਅਕਾਲ।
ਬਾਕੀ ਸਾਰੇ ਵੀਰਾਂ ਨੂੰ ਸਤਿ ਸ੍ਰੀ ਅਕਾਲ।